ਪਸ਼ਮੀਨੇ ਦੀ ਬਹੁਤ ਵੱਡੀ ਸੇਲ ਲੱਗ ਗਈ ਜੀ। ਆਹ ਰੰਗ ਦੇਖ ਲਓ, 50 ਰੰਗ ਨੇ, 55 ਰੰਗ ਸਾਰੇ ਸਾਰੇ ਆਪਣੇ ਕੋਲ ਨੇ। ਧਮਾਕਾ ਸੇਲ ਆਤੀ ਜੀ, ਜਲਦੀ ਜਲਦੀ ਵਿਜ਼ਿਟ ਕਰ ਲਓ ਜੀ Alisher showroom Bhikhi ਤੇ। ਜਿਨ੍ਹਾਂ ਨੇ ਫੋਟੋ ਮੰਗਾਉਣੀ ਹੈ, ਫੋਟੋ ਮੰਗਾ ਲਿਓ ਜੀ। ਸਾਰੇ ਸਾਰੇ ਰੰਗ ਆ ਜਾਂਦੇ AK-TEX brand ਦੇ ਪਸ਼ਮੀਨੇ ਦੇ ਰੰਗਾਂ ਦੀ। ਦੇਖੋ ਜੀ, ਕਿੰਨੇ ਸੋਹਣੇ ਰੰਗ ਨੇ। ਕੁਮਕੁਮ ਨੰਬਰ ਪਸ਼ਮੀਨਾ AK-TEX brand ਦਾ, ਕੁਮਕੁਮ ਨੰਬਰ ਪਸ਼ਮੀਨਾ AK-TEX brand ਦਾ 5 ਮੀਟਰ ਸੂਟ ਹੈ, ਜਿਹੜਾ ਬਾਜ਼ਾਰ ਦੇ ਵਿੱਚ 800 900 ਦਾ ਮਿਲੂ ਤੁਹਾਨੂੰ, ਸਾਡੇ ਕੋਲ ਮਿਲੂਗਾ ਜੀ Alisher showroom Bhikhi ਤੇ 500 ਰੁਪਏ ਦਾ। 500 ਰੁਪਏ ਦਾ 5 ਮੀਟਰ ਸੂਟ, ਪਿਓਰ ਪਸ਼ਮੀਨਾ, ਕੁਮਕੁਮ ਨੰਬਰ AK-TEX brand ਦਾ, ਮੀਟਰ ਮੀਟਰ ਦੇ ਸਟੈਂਪ ਆਊਗੀ ਜੀ। ਨਾਮਵਰ ਬ੍ਰਾਂਡ ਹੈ ਜੀ AK-TEX brand. Pashmina AK-TEX ਦਾ 5 ਮੀਟਰ ਸੂਟ, ਪਸ਼ਮੀਨੇ ਦਾ ਜੀ 5 ਮੀਟਰ ਸੂਟ 500 ਰੁਪਏ ਦਾ, ਧਮਾਕਾ ਸੇਲ। ਰੰਗ ਸਾਰੇ ਮਿਲਣਗੇ ਜੀ, 55 ਤੇ 55 ਰੰਗ ਜਿਹੜੇ ਕੰਪਨੀ ਨੇ ਬਣਾਏ ਨੇ, 54 55 ਸਾਰੇ ਮਿਲਣਗੇ ਜੀ। ਜਲਦੀ ਜਲਦੀ ਵਿਜ਼ਿਟ ਕਰ ਲਓ, ਅੱਜ ਹੀ ਪਹੁੰਚੋ ਅਲੀਸ਼ੇਰ ਵਾਲਿਆਂ ਦਾ ਕੱਪੜੇ ਦਾ ਸ਼ੋਰੂਮ। ਜਿਹੜੇ ਕਸਟਮਰ ਨੇ ਬਾਹਰੋਂ ਆਉਣਾ ਜੀ, ਉਹ ਫੋਨ ਕਰ ਲਿਓ ਜੀ ਇੱਕ ਵਾਰ। Alisher showroom Bhikhi ਦੇ ਥਾਨ ਦੇ ਥਾਨ ਲੈ ਜਾਓ ਜੀ, 500 ਰੁਪਏ ਦੇ ਵਿੱਚ ਮਿਲੂ ਸੂਟ। ਇੱਕੋ ਹੀ ਰੇਟ 500 ਰੁਪਏ ਦਾ 5 ਮੀਟਰ ਸੂਟ ਪਿਓਰ ਪਸ਼ਮੀਨੇ ਦਾ ਜੀ। ਜਿਹਨੇ ਵੇਚਣ ਵਾਸਤੇ ਲੈਣਾ, ਵੇਚਣ ਵਾਸਤੇ ਲੈ ਜਾਓ, ਜਿਹਨੇ ਘਰ ਵਾਸਤੇ ਲੈਣਾ, ਘਰ ਵਾਸਤੇ ਲੈ ਜਾਓ। ਇੱਕ ਤੋਂ ਲੈ ਕੇ 1000 ਸੂਟ, 2000 ਸੂਟ, ਜਿੰਨੇ ਮਰਜ਼ੀ ਲੈ ਜਾਓ, ਰੇਟ 500 ਹੀ ਲੱਗੂਗਾ ਜੀ। ਜਿਹੜਾ ਮਰਜ਼ੀ ਆ ਜਾਓ, 5-500 ਦੇ ਵਿੱਚ ਲੈ ਜਾਓ। 5 ਮੀਟਰ ਸੂਟ ਪਿਓਰ ਪਸ਼ਮੀਨਾ AK-TEX brand ਦਾ, 55 56 ਰੰਗ ਨੇ, ਸਾਰੇ ਸਾਰੇ ਮਿਲਣਗੇ। ਸਿਰਫ ਔਰ ਸਿਰਫ 500 ਰੁਪਏ ਦਾ ਸੂਟ ਕਰਤਾ ਜੀ, ਪਿਓਰ ਪਸ਼ਮੀਨਾ, ਕੁਮਕੁਮ ਨੰਬਰ AK-TEX brand ਦਾ। ਅੱਜ ਹੀ ਪਹੁੰਚੋ Alisher showroom Bhikhi. ਆਹ ਦੇਖੋ ਜੀ, ਮੀਟਰ ਮੀਟਰ ਸਟੈਂਪ ਆਊਗੀ AK। Check ਕਰੋ, ਪਸ਼ਮੀਨਾ ਕੁਮਕੁਮ ਬਾਈ।